ਬਿਰਧ ਆਸ਼ਰਮ ਦੇ ਬਾਹਰ ਧੁੱਪ ਵਿੱਚ ਬੈਠੀ ਰਤਨ ਕੌਰ ਆਪਣੀ ਹਮ ਉਮਰ ਦੀਆਂ ਉੱਥੇ ਰਹਿਣ ਵਾਲੀਆਂ ਔਰਤਾਂ ਦੇ ਨਾਲ ਬੈਠੀ ਗੱਲਾਂ ਕਰ ਰਹੀ ਸੀ ਤੇ ਉਦੋਂ ਹੀ ਉਸ ਦੀ ਇੱਕ ਸਹੇਲੀ ਸੁਮਿਤਰਾ ਨੇ ਕਿਹਾ ਕਿ ਰਤਨ ਕੁਰੇ, ਤੇਰੇ ਨੂੰਹ ਪੁੱਤ ਇੰਨੇ ਚੰਗੇ ਹੋਣ ਦੇ ਬਾਵਜੂਦ ਵੀ ਪਤਾ ਨਹੀਂ ਕਿਉਂ ਤੂੰ ਇੱਥੇ ਰਹਿਣ ਲਈ ਆ ਗਈ। ਤੇਰੇ ਨੂੰਹ ਪੁੱਤਰ ਤਾਂ ਤੈਨੂੰ ਲੈਣ ਵੀ ਆਏ ਸੀ, ਪਰ ਪਤਾ ਨਹੀਂ ਕਿਉਂ ਤੂੰ ਉਹਨਾਂ ਨਾਲ ਜਾਣ ਲਈ ਰਾਜ਼ੀ ਨਾ ਹੋਈ। ਇੱਕ ਸਾਡੇ ਨੂੰਹ ਪੁੱਤਰ ਨੇ ਜੋ ਕਦੀ ਸਾਨੂੰ ਮਿਲਣ ਤੱਕ ਨਹੀਂ ਆਏ। ਇਸ ਤੋਂ ਪਹਿਲਾਂ ਰਤਨ ਕੌਰ ਕੋਈ ਜਵਾਬ ਦਿੰਦੀ, ਉੱਥੇ ਰਹਿਣ ਵਾਲੇ ਸ਼ਰਮਾ ਜੀ ਆ ਕੇ ਕਹਿੰਦੇ ਕਿ ਰਤਨ ਭੈਣ ਜੀ, ਅੱਜ ਤੁਹਾਡੇ ਨੂੰਹ ਪੁੱਤਰ ਫਿਰ ਤੁਹਾਨੂੰ ਲੈਣ ਲਈ ਆਏ ਹਨ। ਨੂੰਹ ਪੁੱਤਰ ਦਾ ਨਾਮ ਸੁਣਦਿਆਂ ਹੀ ਰਤਨ ਕੌਰ ਦੇ ਚਿਹਰੇ ਤੇ ਗੁੱਸੇ ਦੀਆਂ ਤਰੇਲੀਆਂ ਆਉਣ ਲੱਗੀਆਂ ਤੇ ਉੱਥੋਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉੱਥੇ ਬੈਠੇ ਸਾਰੇ ਲੋਕ ਰਤਨ ਕੌਰ ਨੂੰ ਦੇਖ ਕੇ ਬੜੇ ਹੈਰਾਨ ਹੋਏ ਕਿ ਕਿਹੋ ਜਿਹੀ ਔਰਤ ਹੈ, ਇਸ ਦੇ ਨੂੰਹ ਪੁੱਤਰ ਲੈਣ ਆਏ ਹਨ ਤੇ ਇਹ ਉਹਨਾਂ ਨੂੰ ਮਿਲਣ ਦੀ ਬਜਾਏ ਮੂੰਹ ਮੋੜ ਕੇ ਆਪਣੇ ਕਮਰੇ ਵਿੱਚ ਭੱਜ ਗਈ। ਓਨੀ ਦੇਰ ਨੂੰ ਉਸ ਦੇ ਨੂੰਹ ਪੁੱਤਰ ਵੀ ਅੰਦਰ ਆ ਜਾਂਦੇ ਹਨ। ਉਹ ਸਿੱਧਾ ਮੈਨੇਜਰ ਕੋਲ ਗਏ ਤੇ ਮੈਨੇਜਰ ਸਾਹਿਬ ਉਹਨਾਂ ਨੂੰ ਰਤਨ ਕੌਰ ਨੂੰ ਮਿਲਵਾਉਣ ਲਈ ਲੈ ਆਏ। ਅੰਦਰ ਆਏ ਤਾਂ ਰਤਨ ਕੌਰ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਬੈਠੀ ਹੋਈ ਸੀ। ਤਾਂ ਮੈਨੇਜਰ ਸਾਹਿਬ ਨੇ ਕਿਹਾ, ਮਾਂ ਜੀ, ਤੂੰ ਦਰਵਾਜ਼ਾ ਖੋਲ੍ਹੋ, ਵੇਖੋ ਤੁਹਾਨੂੰ ਮਿਲਣ ਕੌਣ ਆਇਆ ਹੈ, ਤੁਹਾਡੇ ਨੂੰਹ ਪੁੱਤਰ ਆਏ ਹਨ। ਇਹ ਸੁਣ ਕੇ ਰਤਨ ਕੌਰ ਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ। ਮੈਨੇਜਰ ਸਾਹਿਬ ਨੇ ਬਹੁਤ ਮਿੰਨਤਾਂ ਕਰਨ ਤੇ ਰਤਨ ਕੌਰ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸਦੇ ਨੂੰਹ ਪੁੱਤਰ ਆਪਣੀ ਮਾਂ ਨੂੰ ਮਿਲਣ ਅੰਦਰ ਆਏ ਤੇ ਮੈਨੇਜਰ ਸਾਹਿਬ ਉੱਥੇ ਹੀ ਬਾਹਰ ਬੈਠ ਗਏ। ਅੰਦਰ ਜਾਂਦਿਆਂ ਹੀ ਉਸਦੇ ਬੇਟੇ ਸਿਕੰਦਰ ਨੇ ਕਿਹਾ, ਮਾਂ, ਤੁਹਾਨੂੰ ਕੀ ਹੋ ਗਿਆ ਹੈ? ਤੁਸੀਂ ਸਾਡੇ ਨਾਲ ਕਿਉਂ ਨਹੀਂ ਜਾਣਾ ਚਾਹੁੰਦੇ? ਹੁਣ ਤਾਂ ਤੁਹਾਡਾ ਪੋਤਰਾ ਵੀ ਆ ਗਿਆ ਹੈ, ਤਾਂ ਉਸ ਨੂੰ ਤੁਹਾਡੀ ਇਸ ਟਾਈਮ ਬਹੁਤ ਜ਼ਰੂਰਤ ਹੈ। ਦਾਦੀ ਦੇ ਹੁੰਦਿਆਂ ਹੋਇਆਂ ਵੀ ਜੇਕਰ ਪੋਤਰੇ ਨੂੰ ਦਾਦੀ ਦਾ ਲਾਡ ਪਿਆਰ ਨਾ ਮਿਲੇ, ਇਹ ਤਾਂ ਉਸ ਦੇ ਨਾਲ ਨਾ ਇਨਸਾਫੀ ਹੋਵੇਗੀ ਨਾ। ਉਦੋਂ ਹੀ ਉਸ ਦੀ ਨੂੰਹ ਪ੍ਰਵੀਨ ਨੇ ਕਿਹਾ, ਮਾਂ ਜੀ, ਤੁਹਾਨੂੰ ਪਤਾ ਹੈ ਕਿ ਸਾਡੀ ਜੋ ਪਿੰਡ ਵਾਲੀ ਜ਼ਮੀਨ ਸੀ, ਉੱਥੇ ਹੌਲੀ-ਹੌਲੀ ਸ਼ਹਿਰ ਦਾ ਵਿਕਾਸ ਹੁੰਦਾ ਜਾ ਰਿਹਾ ਹੈ ਤੇ ਉਸ ਜ਼ਮੀਨ ਦੀ ਕੀਮਤ ਦਿਨੋਂ ਦਿਨ ਕਰੋੜਾਂ ਵਿੱਚ ਵੱਧਦੀ ਗਈ ਹੈ। ਨੂੰਹ ਪੁੱਤਰ ਦੀਆਂ ਗੱਲਾਂ ਸੁਣ ਕੇ ਰਤਨ ਕੌਰ ਨੂੰ ਉਹਨਾਂ ਦਾ ਲਾਲਚ ਸਮਝ ਆ ਗਿਆ ਸੀ ਕਿ ਉਹ ਦੋਵੇਂ ਉਸ ਨੂੰ ਇੱਥੋਂ ਕਿਉਂ ਲਿਜਾਣਾ ਚਾਹੁੰਦੇ ਹਨ। ਉਸ ਨੂੰ ਉਹਨਾਂ ਦੋਨਾਂ ਤੇ ਗੁੱਸਾ ਤਾਂ ਬਹੁਤ ਆਇਆ, ਪਰ ਇਸ ਟਾਈਮ ਉਹ ਉਹਨਾਂ ਨੂੰ ਕੁਝ ਨਹੀਂ ਕਹਿਣਾ ਚਾਹੁੰਦੀ ਸੀ ਤੇ ਆਪਣਾ ਗੁੱਸਾ ਪਾਣੀ ਦੀ ਤਰ੍ਹਾਂ ਪੀ ਕੇ ਚੁੱਪ ਕਰਕੇ ਬੈਠ ਗਈ। ਇਹ ਸਭ ਕੁਝ ਵੇਖ ਕੇ ਕਮਰੇ ਦਾ ਮਾਹੌਲ ਇੱਕਦਮ ਸ਼ਾਂਤ ਹੋ ਗਿਆ।
ਉਦੋਂ ਹੀ ਮੈਨੇਜਰ ਸਾਹਿਬ ਅੰਦਰ ਆਏ ਤਾਂ ਬੋਲੇ, ਕੀ ਹੋਇਆ ਮਾਂ ਜੀ, ਕੀ ਫੈਸਲਾ ਲਿਆ ਤੁਸੀਂ? ਤਾਂ ਉਸ ਦੀ ਨੂੰਹ ਪ੍ਰਵੀਨ ਨੇ ਕਿਹਾ, ਪਤਾ ਨਹੀਂ ਸਾਹਿਬ, ਮਾਂ ਜੀ ਨੂੰ ਕੀ ਹੋ ਗਿਆ ਹੈ ਜੋ ਕੁਝ ਵੀ ਨਹੀਂ ਬੋਲ ਰਹੇ, ਨਾ ਤਾਂ ਹਾਂ ਕਹਿ ਰਹੇ ਹਨ ਤੇ ਨਾ ਹੀ ਨਾ ਬੋਲ ਰਹੇ ਹਨ। ਪਰ ਰਤਨ ਕੌਰ ਕੁਝ ਨਾ ਬੋਲੀ ਤੇ ਚੁੱਪਚਾਪ ਬੈਠੀ ਰਹੀ। ਉਸ ਦੇ ਨੂੰਹ ਪੁੱਤਰ ਕਲਪਦੇ ਹੋਏ ਉੱਥੋਂ ਬਾਹਰ ਚਲੇ ਗਏ ਤੇ ਆਪਣੀ ਗੱਡੀ ਵਿੱਚ ਬੈਠ ਕੇ ਘਰ ਨੂੰ ਰਵਾਨਾ ਹੋ ਗਏ। ਉਹਨਾਂ ਦੇ ਜਾਣ ਤੋਂ ਬਾਅਦ ਵੀ ਰਤਨ ਕੌਰ ਦੇ ਚਿਹਰੇ ਤੇ ਨਾ ਤੇ ਗੁੱਸਾ ਸੀ ਤੇ ਨਾ ਹੀ ਕੋਈ ਨਾਰਾਜ਼ਗੀ ਸੀ। ਉਹ ਇੱਕਦਮ ਸ਼ਾਂਤ ਬੈਠੀ ਰਹੀ। ਤਾਂ ਉਸ ਦੀ ਚੁੱਪ ਨੂੰ ਤੋੜਦਿਆਂ ਹੋਇਆਂ ਮੈਨੇਜਰ ਸਾਹਿਬ ਕਹਿੰਦੇ ਕਿ ਮਾਂ ਜੀ, ਇੱਕ ਗੱਲ ਪੁੱਛਾਂ? ਤੁਸੀਂ ਤਾਂ ਬਹੁਤ ਕਿਸਮਤ ਵਾਲੇ ਹੋ ਜੋ ਤੁਹਾਡੇ ਨੂੰਹ ਪੁੱਤਰ ਤੁਹਾਨੂੰ ਇੰਨੇ ਦਿਨਾਂ ਤੋਂ ਵਾਰ-ਵਾਰ ਘਰ ਲਿਜਾਣ ਲਈ ਆ ਰਹੇ ਹਨ ਤੇ ਹਰ ਵਾਰ ਤੁਸੀਂ ਮਨ੍ਹਾ ਕਰ ਦਿੰਦੇ ਹੋ, ਵਰਨਾ ਤੁਸੀਂ ਬਿਰਧ ਆਸ਼ਰਮ ਵਿੱਚ ਬਾਕੀ ਲੋਕਾਂ ਨੂੰ ਤਾਂ ਵੇਖ ਹੀ ਰਹੇ ਹੋ ਕਿ ਕਿਸੇ ਦੇ ਵੀ ਨੂੰਹ ਪੁੱਤਰ ਉਹਨਾਂ ਨੂੰ ਮਿਲਣ ਵੀ ਨਹੀਂ ਆਉਂਦੇ, ਤੇ ਉਹ ਤੁਹਾਡੇ ਨੂੰਹ ਪੁੱਤਰ ਜੋ ਪਿਛਲੇ ਦੋ ਮਹੀਨਿਆਂ ਤੋਂ ਦੋ ਤਿੰਨ ਵਾਰ ਤੁਹਾਨੂੰ ਘਰ ਲਿਜਾਣ ਲਈ ਮਨਾ ਰਹੇ ਹਨ, ਲੇਕਿਨ ਤੁਸੀਂ ਆਪਣੀ ਹੀ ਜਿੱਦ ਤੇ ਬੈਠੇ ਹੋ। ਇੱਦਾਂ ਦੇ ਨੂੰਹ ਪੁੱਤਰ ਤਾਂ ਕਿਸਮਤ ਵਾਲਿਆਂ ਨੂੰ ਹੀ ਮਿਲਦੇ ਹਨ ਮਾਂ ਜੀ, ਨਹੀਂ ਤਾਂ ਤੁਸੀਂ ਸੁਮਿਤਰਾ ਆਂਟੀ ਨੂੰ ਹੀ ਵੇਖ ਲਓ, ਉਹ ਆਪਣੇ ਛੋਟੇ-ਛੋਟੇ ਪੋਤਰੇ ਪੋਤਰੀਆਂ ਨੂੰ ਯਾਦ ਕਰਕੇ ਕਿੰਨਾ ਰੋਂਦੀ ਹੈ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹੈ ਕਿ ਕਾਸ਼ ਉਹਨਾਂ ਦੇ ਨੂੰਹ ਪੁੱਤਰ ਉਸ ਨੂੰ ਕਿਸੇ ਵੀ ਤਰ੍ਹਾਂ ਘਰ ਰੱਖ ਲੈਣ, ਉਹ ਆਪਣੇ ਘਰ ਵਿੱਚ ਰਹਿਣਾ ਚਾਹੁੰਦੀ ਹੈ। ਤੇ ਇੱਕ ਤੁਸੀਂ ਜੋ ਪੁੱਤਰ ਦੇ ਲਿਜਾਣ ਤੇ ਵੀ ਘਰ ਜਾਣ ਲਈ ਤਿਆਰ ਨਹੀਂ ਹੋ। ਉਦੋਂ ਹੀ ਕੁਰਸੀ ਤੋਂ ਉੱਠ ਕੇ ਰਤਨ ਕੌਰ ਮੈਨੇਜਰ ਸਾਹਿਬ ਨੂੰ ਕਹਿੰਦੀ, ਹੁਣ ਇਹ ਆਸ਼ਰਮ ਹੀ ਮੇਰਾ ਅਸਲੀ ਘਰ ਹੈ, ਮੈਂ ਕਿਸੇ ਹੋਰ ਘਰ ਨਹੀਂ ਜਾਣਾ ਚਾਹੁੰਦੀ। ਮੈਂ ਆਪਣਾ ਆਖਰੀ ਸਾਹ ਤੱਕ ਇਸੇ ਆਸ਼ਰਮ ਵਿੱਚ ਹੀ ਲਵਾਂਗੀ। ਜੇਕਰ ਤੁਹਾਨੂੰ ਮੇਰਾ ਇਸ ਬਿਰਧ ਆਸ਼ਰਮ ਵਿੱਚ ਰਹਿਣਾ ਨਹੀਂ ਪਸੰਦ ਤਾਂ ਮੈਂ ਕਿਸੇ ਹੋਰ ਆਸ਼ਰਮ ਵਿੱਚ ਚਲੀ ਜਾਊਂਗੀ, ਲੇਕਿਨ ਆਪਣੇ ਨੂੰਹ ਪੁੱਤਰ ਦੇ ਘਰ ਉਸ ਘਰ ਵਿੱਚ ਨਹੀਂ ਜਾਵਾਂਗੀ। ਮੈਨੇਜਰ ਸਾਹਿਬ ਕਹਿੰਦੇ, ਨਹੀਂ ਨਹੀਂ ਮਾਂ ਜੀ, ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ ਕਿ ਤੁਸੀਂ ਇਸ ਆਸ਼ਰਮ ਵਿੱਚ ਇਸ ਆਸ਼ਰਮ ਨੂੰ ਛੱਡ ਕੇ ਚਲੇ ਜਾਓ। ਮੇਰਾ ਬਿਰਧ ਆਸ਼ਰਮ ਤਾਂ ਤੁਹਾਡੇ ਵਰਗੇ ਬਜ਼ੁਰਗ ਲੋਕਾਂ ਦੇ ਲਈ ਹੀ ਬਣਿਆ ਹੈ, ਜੋ ਪ੍ਰਮਾਤਮਾ ਨੇ ਮੈਨੂੰ ਤੁਹਾਡੀ ਸੇਵਾ ਕਰਨ ਦੀ ਡਿਊਟੀ ਤੇ ਲਗਾਇਆ ਹੈ। ਮੈਂ ਤਾਂ ਬਸ ਤੁਹਾਡੇ ਪੁੱਤਰ ਦੇ ਚੰਗੇ ਸੁਭਾਅ ਨੂੰ ਦੇਖ ਕੇ ਇਹ ਗੱਲ ਕਹਿ ਰਿਹਾ ਸੀ ਕਿ ਬਾਕੀ ਤੁਹਾਡੀ ਮਰਜ਼ੀ।
ਮੈਂ ਤੁਹਾਡੇ ਤੇ ਘਰ ਜਾਣ ਦਾ ਕੋਈ ਦਬਾਅ ਨਹੀਂ ਪਾ ਰਿਹਾ। ਜੇਕਰ ਤੁਹਾਨੂੰ ਮੇਰੀ ਗੱਲ ਬੁਰੀ ਲੱਗੇ ਤਾਂ ਮਾਫ ਕਰਿਓ। ਰਤਨ ਕੌਰ ਕਹਿੰਦੀ, ਪੁੱਤ, ਇਹਦੇ ਵਿੱਚ ਬੁਰੀ ਲੱਗਣ ਵਾਲੀ ਕੋਈ ਗੱਲ ਨਹੀਂ। ਤੁਸੀਂ ਉਹੀ ਸਭ ਕੁਝ ਕਹਿ ਰਹੇ ਹੋ ਜੋ ਤੁਹਾਨੂੰ ਆਪਣੀਆਂ ਅੱਖਾਂ ਸਾਹਮਣੇ ਦਿਖ ਰਿਹਾ ਹੈ, ਪਰ ਸੱਚਾਈ ਕਿਸੇ ਨੂੰ ਨਹੀਂ ਪਤਾ। ਉਹ ਕਹਿੰਦੇ, ਕੀ ਮਤਲਬ ਮਾਂ ਜੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਨੇਜਰ ਸਾਹਿਬ ਦੇ ਪੁੱਛਣ ਤੇ ਰਤਨ ਕੌਰ ਨੇ ਆਪਣੀ ਗੱਲ ਨੂੰ ਟਾਲਦਿਆਂ ਹੋਇਆਂ ਕਿਹਾ, ਕੁਝ ਨਹੀਂ ਪੁੱਤ, ਬਸ ਐਵੇਂ ਹੀ ਬੋਲ ਰਹੀ ਸੀ, ਤੇ ਉੱਥੋਂ ਉੱਠ ਕੇ ਬਾਹਰ ਆ ਗਈ। ਸਮਾਂ ਆਪਣੀ ਗਤੀ ਅਨੁਸਾਰ ਚੱਲਦਾ ਰਿਹਾ। ਕੁਝ ਦਿਨਾਂ ਬਾਅਦ ਰਤਨ ਕੌਰ ਦੇ ਨੂੰਹ ਪੁੱਤਰ ਫਿਰ ਬਿਰਧ ਆਸ਼ਰਮ ਆਏ ਤੇ ਮੈਨੇਜਰ ਸਾਹਿਬ ਨੂੰ ਆਪਣੀ ਮਾਂ ਨਾਲ ਮਿਲਣ ਦੀ ਗੁਜ਼ਾਰਿਸ਼ ਕੀਤੀ। ਉਹਨਾਂ ਨੇ ਵੇਖਿਆ ਕਿ ਨੂੰਹ ਪੁੱਤਰ ਦੇ ਹੱਥ ਇੱਕ ਡੱਬਾ ਸੀ। ਮੈਨੇਜਰ ਸਾਹਿਬ ਨੇ ਪੁੱਛਿਆ ਕਿ ਇਸ ਵਿੱਚ ਕੀ ਹੈ? ਤਾਂ ਉਹਨਾਂ ਦੀ ਨੂੰਹ ਪ੍ਰਵੀਨ ਬੋਲੀ, ਮੈਨੇਜਰ ਸਾਹਿਬ, ਅੱਜ ਮੇਰਾ ਤੇ ਮੇਰੀ ਸੱਸ ਦਾ ਜਨਮ ਦਿਨ ਹੈ, ਇਸ ਲਈ ਮੈਂ ਉਹਨਾਂ ਲਈ ਕੇਕ ਲੈ ਕੇ ਆਈ ਹਾਂ। ਬਿਰਧ ਆਸ਼ਰਮ ਵਿੱਚ ਹੀ ਮੈਂ ਉਹਨਾਂ ਦੇ ਨਾਲ ਕੇਕ ਕੱਟਾਂਗੀ। ਉਹ ਸਾਡੇ ਨਾਲ ਘਰ ਆਉਣ ਲਈ ਤਾਂ ਰਾਜ਼ੀ ਨਹੀਂ ਹੋ ਰਹੇ। ਫਿਰ ਅਸੀਂ ਸੋਚਿਆ ਕਿਉਂ ਨਾ ਆਪਾਂ ਜਨਮ ਦਿਨ ਹੀ ਬਿਰਧ ਆਸ਼ਰਮ ਵਿੱਚ ਜਾ ਕੇ ਮਨਾ ਲਈਏ। ਮੈਨੇਜਰ ਸਾਹਿਬ ਕਹਿੰਦੇ, ਤੁਸੀਂ ਰੁਕੋ, ਮੈਂ ਮਾਂ ਜੀ ਨੂੰ ਪੁੱਛ ਕੇ ਆਉਂਦਾ ਹਾਂ। ਇਸ ਵਾਰ ਸਿਕੰਦਰ ਤੇ ਪ੍ਰਵੀਨ ਆਪਣੇ ਛੇ ਮਹੀਨੇ ਦੇ ਬੇਟੇ ਨੂੰ ਵੀ ਨਾਲ ਲੈ ਕੇ ਆਏ ਸੀ। ਮੈਨੇਜਰ ਸਾਹਿਬ ਰਤਨ ਕੌਰ ਦੇ ਕਮਰੇ ਵਿੱਚ ਗਏ ਤਾਂ ਕਹਿੰਦੇ, ਮਾਤਾ ਜੀ, ਤੁਹਾਡੇ ਨੂੰਹ ਪੁੱਤਰ ਤੁਹਾਡਾ ਜਨਮ ਦਿਨ ਮਨਾਉਣ ਦੇ ਲਈ ਇੱਥੇ ਆਏ ਹਨ। ਤਾਂ ਰਤਨ ਕੌਰ ਨੇ ਉਹਨਾਂ ਨੂੰ ਮਿਲਣ ਤੋਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਤੇ ਪਿਛਲੀ ਵਾਰ ਦੀ ਤਰ੍ਹਾਂ ਆਪਣੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਬੰਦ ਕਰਕੇ ਬੈਠ ਗਈ। ਲੇਕਿਨ ਉਧਰ ਉਹਨਾਂ ਦੀ ਨੂੰਹ ਪ੍ਰਵੀਨ ਤਾਂ ਉਹਨਾਂ ਨੂੰ ਮਿਲਣ ਲਈ ਜ਼ਿੱਦ ਕਰਕੇ ਬੈਠ ਗਈ ਕਿ ਚਾਹੇ ਕੁਝ ਵੀ ਹੋ ਜਾਵੇ, ਅੱਜ ਮੈਂ ਆਪਣਾ ਜਨਮ ਦਿਨ ਉਹਨਾਂ ਨਾਲ ਮਨਾ ਕੇ ਹੀ ਜਾਵਾਂਗੀ। ਇਹ ਸਭ ਕੁਝ ਵੇਖ ਕੇ ਤਾਂ ਬਿਰਧ ਆਸ਼ਰਮ ਦੇ ਦੂਸਰੇ ਲੋਕਾਂ ਨੂੰ ਵੀ ਲੱਗਣ ਲੱਗਾ ਕਿ ਵਾਕਿਆ ਹੀ ਰਤਨ ਕੌਰ ਨੂੰਹ ਪੁੱਤਰ ਤਾਂ ਬਹੁਤ ਨੇਕ ਇਨਸਾਨ ਹਨ, ਪਰ ਰਤਨ ਕੌਰ ਹੀ ਕਠੋਰ ਸੁਭਾਅ ਦੀ ਲੱਗ ਰਹੀ ਹੈ, ਬਹੁਤ ਪੱਥਰ ਦਿਲ ਔਰਤ ਹੈ। ਉਹਨਾਂ ਦੇ ਇੰਨੀਆਂ ਮਿੰਨਤਾਂ ਕਰਨ ਤੇ ਤਾਂ ਉਸਨੂੰ ਘਰੇ ਚਲੇ ਜਾਣਾ ਚਾਹੀਦਾ ਹੈ। ਪਤਾ ਨਹੀਂ ਕਿਉਂ ਫਾਲਤੂ ਦੀ ਜਿੱਦ ਕਰਕੇ ਬੈਠੀ ਹੈ। ਜੇਕਰ ਸਾਡੇ ਨੂੰਹ ਪੁੱਤਰ ਹੁੰਦੇ ਤਾਂ ਅਸੀਂ ਖੁਸ਼ੀ-ਖੁਸ਼ੀ ਉਹਨਾਂ ਦੇ ਨਾਲ ਚਲੇ ਜਾਂਦੇ। ਫਿਰ ਉਹਨਾਂ ਵਿੱਚੋਂ ਹੀ ਕਿਸੇ ਨੇ ਕਿਹਾ ਕਿ ਇੱਦਾਂ ਦੀ ਵੀ ਕੋਈ ਮਾਂ ਹੁੰਦੀ ਹੈ ਭਲਾ, ਜੋ ਆਪਣੇ ਨੂੰਹ ਪੁੱਤਰ ਦੇ ਬਾਰ-ਬਾਰ ਆਉਣ ਤੇ ਮਜਬੂਰ ਕਰ ਰਹੀ ਹੈ। ਇੱਕ ਤਾਂ ਇੱਕ ਹੋਰ ਇਨਸਾਨ ਉੱਠ ਕੇ ਕਹਿੰਦਾ, ਨੂੰਹ ਪੁੱਤਰ ਦੀ ਤਾਂ ਛੱਡੋ, ਉਹ ਤਾਂ ਆਪਣੇ ਪੋਤਰੇ ਨੂੰ ਵੀ ਵੇਖਣਾ ਨਹੀਂ ਚਾਹੁੰਦੀ। ਕਿਹੋ ਜਿਹੀ ਦਾਦੀ ਹੈ ਜੋ ਆਪਣੇ ਹੀ ਪਰਿਵਾਰ ਤੋਂ ਦੂਰ ਭੱਜ ਰਹੀ ਹੈ। ਸਾਰਿਆਂ ਦੀਆਂ ਮੂੰਹ ਵਿੱਚੋਂ ਆਪਣੇ ਬਾਰੇ ਪੁੱਠੀਆਂ ਸਿੱਧੀਆਂ ਗੱਲਾਂ ਸੁਣ-ਸੁਣ ਕੇ ਰਤਨ ਕੌਰ ਆਪਣੇ ਕਮਰੇ 'ਚੋਂ ਬਾਹਰ ਆਈ ਤੇ ਆਪਣੇ ਨੂੰਹ ਦੇ ਹੱਥੋਂ ਕੇਕ ਦਾ ਡੱਬਾ ਚੁੱਕ ਕੇ ਦੂਰ ਸੁੱਟ ਦਿੱਤਾ।
ਤੇ ਫਿਰ ਗੁੱਸੇ ਵਿੱਚ ਬੋਲੀ, ਮੈਨੇਜਰ ਸਾਹਿਬ, ਮੈਂ ਤੁਹਾਨੂੰ ਪਹਿਲਾਂ ਹੀ ਮਨ੍ਹਾ ਕੀਤਾ ਸੀ ਕਿ ਮੈਂ ਇਹਨਾਂ ਨੂੰ ਨਹੀਂ ਮਿਲਣਾ ਚਾਹੁੰਦੀ, ਲੇਕਿਨ ਫਿਰ ਵੀ ਇਹ ਦੋਵੇਂ ਵਾਰ-ਵਾਰ ਮੈਨੂੰ ਪਰੇਸ਼ਾਨ ਕਿਉਂ ਕਰ ਰਹੇ ਹਨ? ਮੈਂ ਇੱਕ ਵਾਰ ਕਹਿ ਚੁੱਕੀ ਹਾਂ ਕਿ ਨਾ ਹੀ ਮੇਰਾ ਕੋਈ ਨੂੰਹ ਪੁੱਤਰ ਹੈ ਤੇ ਨਾ ਹੀ ਕੋਈ ਪੋਤਾ। ਮੇਰੇ ਪਤੀ ਦੇ ਮਰਨ ਤੋਂ ਬਾਅਦ ਹੁਣ ਇਸ ਦੁਨੀਆ ਵਿੱਚ ਮੇਰਾ ਕੋਈ ਆਪਣਾ ਨਹੀਂ ਹੈ। ਮੈਨੇਜਰ ਸਾਹਿਬ, ਕਹਿ ਦਿਓ ਇਹਨਾਂ ਦੋਵਾਂ ਨੂੰ ਕਿ ਦੁਬਾਰਾ ਇੱਥੇ ਆਉਣ ਦੀ ਕੋਈ ਜ਼ਰੂਰਤ ਨਹੀਂ। ਇਸ ਵਾਰ ਮੈਨੇਜਰ ਸਾਹਿਬ ਨੂੰ ਵੀ ਰਤਨ ਕੌਰ ਦਾ ਵਰਤਾਵ ਬੜਾ ਹੀ ਅਜੀਬ ਲੱਗਿਆ ਤੇ ਉਹ ਰਤਨ ਕੌਰ ਨਾਲ ਨਾਰਾਜ਼ ਹੁੰਦੇ ਹੋਏ ਬੋਲੇ ਕਿ ਮਾਤਾ ਜੀ, ਤੁਸੀਂ ਕਿਉਂ ਬੁਢਾਪੇ ਵਿੱਚ ਇੰਨੀ ਆਕੜ ਲੈ ਕੇ ਬੈਠੇ ਹੋ? ਇਹੋ ਜਿਹੀ ਵੀ ਕੀ ਗੱਲ ਹੋ ਗਈ ਜੋ ਤੁਸੀਂ ਆਪਣੇ ਹੀ ਨੂੰਹ ਪੁੱਤਰ ਤੋਂ ਇੰਨੀ ਨਫ਼ਰਤ ਕਰਦੇ ਹੋ? ਇੱਥੇ ਬੈਠੇ ਸਾਰੇ ਲੋਕ ਵੇਖ ਰਹੇ ਹਨ ਕਿ ਤੁਹਾਡੇ ਨੂੰਹ ਪੁੱਤਰ ਕਿੰਨੇ ਚੰਗੇ ਹਨ ਜੋ ਤੁਹਾਡਾ ਜਨਮਦਿਨ ਮਨਾਉਣ ਲਈ ਇੱਥੇ ਆਏ ਹਨ। ਚਲੋ ਬੱਚੇ ਹਨ, ਗਲਤੀ ਤਾਂ ਕਿਸੇ ਤੋਂ ਵੀ ਹੋ ਸਕਦੀ ਹੈ। ਜੇਕਰ ਅੱਜ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ ਤਾਂ ਤੁਹਾਨੂੰ ਵੀ ਉਹਨਾਂ ਨੂੰ ਮਾਫ਼ ਕਰ ਦੇਣਾ ਚਾਹੀਦਾ ਹੈ। ਤਾਂ ਉਦੋਂ ਹੀ ਰਤਨ ਕੌਰ ਆਪਣੇ ਨੂੰਹ ਪੁੱਤਰ ਵੱਲ ਵੇਖਦਿਆਂ ਹੋਇਆਂ ਕਹਿੰਦੀ ਕਿ ਚਲੇ ਜਾਓ ਇੱਥੋਂ, ਇੱਥੋਂ ਤੇ ਦੁਬਾਰਾ ਮੈਨੂੰ ਤੁਹਾਡੀ ਸ਼ਕਲ ਵੀ ਦੇਖਣਾ ਨਹੀਂ ਚਾਹੁੰਦੀ। ਰਤਨ ਕੌਰ ਦਾ ਗੁੱਸਾ ਵੇਖ ਕੇ ਉਹਨਾਂ ਦੇ ਨੂੰਹ ਪੁੱਤਰ ਨੂੰ ਲੱਗਿਆ ਕਿ ਮਾਂ ਜੀ ਕਿਤੇ ਸਾਡੀ ਪੋਲ ਹੀ ਨਾ ਖੋਲ੍ਹ ਦੇਵੇ, ਇਸ ਲਈ ਢਿੱਲਾ ਜਿਹਾ ਮੂੰਹ ਕਰਕੇ ਉਹ ਦੋਵੇਂ ਉੱਥੋਂ ਚਲੇ ਗਏ। ਪਰ ਅੱਜ ਰਤਨ ਕੌਰ ਚੁੱਪ ਨਹੀਂ ਰਹਿਣ ਵਾਲੀ ਸੀ, ਕਿਉਂਕਿ ਵਾਰ-ਵਾਰ ਬ੍ਰਿਧ ਆਸ਼ਰਮ ਵਿੱਚ ਜਾ ਕੇ ਉਹਨਾਂ ਦੇ ਨੂੰਹ ਪੁੱਤਰ ਨੇ ਉਸ ਨੂੰ ਬਹੁਤ ਪਰੇਸ਼ਾਨ ਕਰ ਦਿੱਤਾ ਸੀ। ਕਿਸ ਤਰ੍ਹਾਂ ਪਿਛਲੇ ਦੋ ਸਾਲਾਂ ਤੋਂ ਉਸ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਪਤੀ ਦੇ ਜਾਣ ਤੋਂ ਬਾਅਦ ਘਰ ਛੱਡ ਕੇ ਬ੍ਰਿਧ ਆਸ਼ਰਮ ਵਿੱਚ ਆਪਣੇ ਆਪ ਨੂੰ ਐਡਜਸਟ ਕੀਤਾ, ਇਹ ਗੱਲ ਤਾਂ ਉਸ ਤੋਂ ਬਿਹਤਰ ਕੋਈ ਹੋਰ ਨਹੀਂ ਸਮਝ ਸਕਦਾ ਸੀ ਕਿ ਜਦੋਂ ਉਹ ਬ੍ਰਿਧ ਆਸ਼ਰਮ ਵਿੱਚ ਆਈ ਸੀ ਤਾਂ ਕਿਵੇਂ ਚਾਰ ਪੰਜ ਮਹੀਨੇ ਰੋ ਰੋ ਕੇ ਪਰੇਸ਼ਾਨ ਹੁੰਦੀ ਰਹੀ, ਇਹ ਤਾਂ ਸਿਰਫ ਉਹੀ ਜਾਣਦੀ ਸੀ। ਕਿੰਨੇ ਬੇਮਨ ਦੇ ਨਾਲ ਉਹ ਬ੍ਰਿਧ ਆਸ਼ਰਮ ਆਈ ਸੀ ਤੇ ਨੂੰਹ ਪੁੱਤਰ ਨੇ ਉਸ ਦੀ ਬੇਇੱਜ਼ਤੀ ਕਰਨ ਵਿੱਚ ਕੋਈ ਕਸਰ ਨਾ ਛੱਡੀ। ਪਿਛਲੀਆਂ ਗੱਲਾਂ ਨੂੰ ਯਾਦ ਕਰਕੇ ਅੱਜ ਰਤਨ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸਨ। ਉਦੋਂ ਹੀ ਮੈਨੇਜਰ ਸਾਹਿਬ ਨੇ ਪੁੱਛਿਆ ਕਿ ਮਾਂ ਜੀ, ਪਿਛਲੇ ਦੋ ਸਾਲਾਂ ਵਿੱਚ ਇੱਕ ਵਾਰ ਵੀ ਮੈਂ ਤੁਹਾਡੀਆਂ ਅੱਖਾਂ ਵਿੱਚ ਹੰਝੂ ਨਹੀਂ ਦੇਖੇ, ਪਰ ਅੱਜ ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਕਿਉਂ ਨਿਕਲ ਰਹੇ ਹਨ? ਇਹੋ ਜਿਹੀ ਕੀ ਗੱਲ ਹੋਈ ਜੋ ਤੁਸੀਂ ਨੂੰਹ ਪੁੱਤਰ ਨਾਲ ਨਹੀਂ ਜਾਣਾ ਚਾਹੁੰਦੇ ਤੇ ਨਾ ਹੀ ਸਾਨੂੰ ਦੱਸਣਾ ਚਾਹੁੰਦੇ? ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ ਜੋ ਤੁਸੀਂ ਆਪਣੇ ਹੀ ਅੰਦਰ ਛੁਪਾ ਕੇ ਰੱਖੀ ਹੋਈ ਹੈ। ਐਵੇਂ ਲੱਗ ਰਿਹਾ ਹੈ ਕਿ ਤੁਸੀਂ ਬਹੁਤ ਵੱਡਾ ਦੁੱਖਾਂ ਦਾ ਸਮੁੰਦਰ ਜੋ ਸਾਨੂੰ ਸਾਰਿਆਂ ਨੂੰ ਨਹੀਂ ਦਿਖ ਰਿਹਾ।
ਆਸੇ-ਪਾਸੇ ਖੜ੍ਹੇ ਲੋਕ ਵੀ ਕਹਿਣ ਲੱਗੇ ਕਿ ਹਾਂ ਰਤਨ ਕੁਰੇ, ਇਹੋ ਜਿਹਾ ਕੀ ਹੋਇਆ ਸੀ ਜਿਸ ਵਜ੍ਹਾ ਨਾਲ ਤੂੰ ਉਹਨਾਂ ਨਾਲ ਨਹੀਂ ਜਾਣਾ ਚਾਹੁੰਦੀ ਤੇ ਜਿਸ ਗੱਲ ਤੇ ਤੈਨੂੰ ਇੰਨੀ ਜ਼ਿਆਦਾ ਕਠੋਰ ਬਣਾ ਦਿੱਤਾ। ਉਹਨਾਂ ਸਾਰਿਆਂ ਦੀਆਂ ਗੱਲਾਂ ਸੁਣ ਕੇ ਰਤਨ ਕੌਰ ਸਾਰੀ ਗੱਲ ਨੂੰ ਸਪਸ਼ਟ ਰੂਪ ਵਿੱਚ ਦੱਸਣਾ ਚਾਹੁੰਦੀ ਸੀ ਕਿ ਕਿਉਂ ਵਾਰ-ਵਾਰ ਨੂੰਹ ਪੁੱਤਰ ਦਾ ਆਉਣਾ ਉਸ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਜਦੋਂ ਵੀ ਨੂੰਹ ਪੁੱਤਰ ਦਾ ਚਿਹਰਾ ਵੇਖਦੀ ਤਾਂ ਉਸ ਨੂੰ ਬਹੁਤ ਗੁੱਸਾ ਆਉਂਦਾ। ਰਤਨ ਕੌਰ ਮੈਨੇਜਰ ਸਾਹਿਬ ਨੂੰ ਕਹਿਣ ਲੱਗੀ ਕਿ ਪੁੱਤ, ਜਿਸ ਮੇਰੇ ਨੂੰਹ ਪੁੱਤਰ ਨੂੰ ਤੂੰ ਇੰਨਾ ਚੰਗਾ ਕਹਿ ਰਿਹਾ ਹੈ, ਤੈਨੂੰ ਉਸ ਦੀ ਅਸਲ ਸੱਚਾਈ ਨਹੀਂ ਪਤਾ। ਹਾਂਜੀ ਦੋਸਤੋ, ਇਹ ਸੀ ਕਹਾਣੀ ਦਾ ਪਹਿਲਾ ਭਾਗ। ਅਗਲਾ ਭਾਗ ਜਾਣਨ ਲਈ ਤੁਹਾਨੂੰ ਦੂਸਰੇ ਭਾਗ ਦੀ ਉਡੀਕ ਕਰਨੀ ਪਵੇਗੀ ਕਿ ਆਖਿਰ ਕਿਉਂ ਅੱਜ ਇੰਨੇ ਚੰਗੇ ਬਣ ਕੇ ਉਸ ਦੇ ਨੂੰਹ ਪੁੱਤਰ ਕੇਕ ਲੈ ਕੇ ਆਏ ਸੀ ਤੇ ਰਤਨ ਕੌਰ ਉਹਨਾਂ ਨਾਲ ਜਾਣ ਲਈ ਤਿਆਰ ਨਹੀਂ ਸੀ। ਜੇਕਰ ਤੁਹਾਨੂੰ ਸਾਡਾ ਅੱਜ ਦਾ ਇਹ ਭਾਗ ਵਧੀਆ ਲੱਗਿਆ ਹੋਵੇ ਤਾਂ ਇਸ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਇਓ। ਹਾਜ਼ਰ ਹੋਵਾਂਗੇ ਅਗਲੇ ਭਾਗ ਨੂੰ ਲੈ ਕੇ, ਉਦੋਂ ਤੱਕ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ। ਤੇ ਇਸ ਕਹਾਣੀ ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੇ ਭਾਗ ਦੇ ਨਾਲ ਤੇ ਤੁਹਾਨੂੰ ਸਾਰੀ ਕਹਾਣੀ ਦੱਸਾਂਗੇ, ਤੁਹਾਡੇ ਰੂਬਰੂ ਕਰਾਵਾਂਗੇ ਕਿ ਕੇਕ ਲੈ ਕੇ ਆਉਣ ਦਾ ਰਾਜ਼ ਕੀ ਸੀ ਤੇ ਰਤਨ ਕੌਰ ਦੇ ਨਾ ਜਾਣ ਦਾ ਰਾਜ਼ ਕੀ ਸੀ। ਧੰਨਵਾਦ, ਸਤਿ ਸ਼੍ਰੀ ਅਕਾਲ।